ਸਾਰੇ ਹੀ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ ਹੁਸ਼ਿਆਰਪੁਰ ਕਬੂਤਰ ਬਾਜੀ ਚੈਨਲ ਵਿੱਚ ਸਾਰੇ ਭਰਾਵਾਂ ਦਾ ਸਵਾਗਤ ਹੈ ਵੈਲਕਮ ਹੈ ਜੀ ਅੱਜ ਕੇਵਲ ਸ਼ੌਂਕ ਰਵਾਉਣ ਲੱਗੇ ਆ ਭਰਾਵੋ ਤੁਹਾਨੂੰ ਠੀਕ ਆ ਜੀ ਤੇ ਅੱਜ ਦੱਸਿਓ ਕਿੱਦਾਂ ਲੱਗਾ ਤੁਹਾਨੂੰ ਸ਼ੌਂਕ ਇਹ ਵਾਲੇ ਜਿਹੜੇ ਮੈਂ ਤੁਹਾਨੂੰ ਪੱਠੇ ਪੱਠੀਆਂ ਦਿਖਾਉਣਾ ਪਿਆਣਾ ਇਹ ਜਿਹੜੇ ਆਪਾਂ ਨੇ ਪਿੱਛੇ ਵੀਡੀਓ ਵਿੱਚ ਦੱਸਿਆ ਸੀ ਆਪਾਂ ਨੇ ਬੱਚੇ ਕੁਝ ਰੋਕੇ ਆ ਬਰੀਡਿੰਗ ਵਾਸਤੇ ਉਹ ਵਾਲੇ ਤੇ ਇਹ ਵਾਲੇ ਹੈਗੇ ਆ ਜੀ ਇੱਕੋ ਨਸਲ ਵਿੱਚੋਂ ਚਾਰੇ ਹੀ ਇਹਦੇ ਵਿੱਚੋਂ ਜਿਹੜੀ ਗੱਬੇ ਮਾਦੀ ਬੈਠੀ ਐ ਆਓ ਦੇਖੋ ਚਿੱਟੀ ਕਾਲੀ ਦੀ ਆ ਪਰਲੀ ਸਾਈਡ ਦੀ ਚਿੱਟੀ ਅੱਖ ਆ ਤੇ ਜਿਹੜਾ ਦੋ ਸਫੇਦ ਨੇ ਇਹ ਟੀਰੇ ਆ ਇੱਕ ਸਾਈਡ ਕਾਲੀ ਆ ਤੇ ਦੂਜੀ ਸਾਈਡ ਜਿਹੜੀ ਉਹ ਟੀਰੀ ਅੱਖ ਆ ਕਾਲੀ ਚਿੱਟੀ ਦੇਖਦੀ ਵੀ ਹੋ ਗਈ ਤੁਹਾਨੂੰ ਤੇ ਆ ਜਿਹੜੀ ਜੀਰੀ ਡੱਬੀ ਜੀ ਮਾਦੀ ਇਹ ਵੀ ਮਾਦੀ ਬਣੀ ਆ ਇਹ ਸ਼ਾਕੀ ਆ ਇੱਕ ਇੱਕ ਪਰ ਸੁੱਟਣ ਵਾਲਾ ਰਹਿ ਗਿਆ ਨਾ ਦਾ ਤੇ ਤਕਰੀਬਨ ਇਹ ਬਾਣੀ ਗਈਆਂ ਕਬੂਤਰੀਆਂ ਤੇ ਕਬੂਤਰ ਆ ਦੇਖੋ ਅੱਖਾਂ ਇਹ ਪ੍ਰਭੂ ਨਾ ਮੀਰਾ ਵਾਲੇ ਆ ਨਾ ਕਾਕੇ ਵਾਲੇ ਆ ਠੀਕ ਆ ਜੀ ਤੇ ਇਹ ਕਬੂਤਰ ਆਪਣੇ ਘਰ ਦੇ ਆ ਆਪ ਤਿਆਰ ਕੀਤੇ ਹੋਏ ਅੱਖਾਂ ਵਿੱਚ ਟੀਰ ਆ ਜਾਵੇ ਤੇ ਉਹ ਕਾਕੇ ਵਾਲਾ ਨਹੀਂ ਹੋ ਜਾਂਦਾ ਤੇ ਜਾਂ ਫਿਰ ਉਹ ਮੀਰਾ ਵਾਲਾ ਨਹੀਂ ਹੋ ਜਾਂਦਾ ਤੇ ਦੂਸਰੇ ਜਿਹੜੇ ਬੱਚੇ ਰੋਕੇ ਸੀ ਉਹ ਟਾਈਮ ਦੇ ਵਿੱਚ ਆਪਾਂ ਨੇ ਉਹ ਵੀ ਦਿਖਾ ਲ ਦਿਨਾ ਤੁਹਾਨੂੰ ਮੈਂ ਵੈਸੇ ਆਪਣੇ ਕੋ ਕੁਛ ਬਰੀਡਾਂ ਹੈਗੀਆਂ ਜਿਹੜੀਆਂ ਆਪਾਂ ਨੇ ਬਣਾਈਆਂ ਤਿਆਰ ਕੀਤੀਆਂ ਆ ਤੇ ਉਹ ਆਪਣੇ ਕੋ ਜਿਵੇਂ ਕਿ 7 7 8 8 10 10 ਦਾਣਾ ਪੱਠੇ ਪੱਠੀਆਂ ਪੇ ਆ ਠੀਕ ਆ ਜੀ ਆ ਭੈਣ ਭਰਾ ਆ ਦੋਵੇਂ ਤੇ ਉਹ ਆਪਣੇ ਕੋ ਨਾ ਪੱਠੇ ਪੱਠੀਆਂ ਪੇ ਆ ਜਿਵੇਂ ਕਿ ਜਿਹੜੇ ਘਟ ਹੁੰਦੇ ਉਹ ਆਪਾਂ ਵਧਾਈਦੇ ਆ ਤੇ ਬਣਾਈਦੇ ਆ ਆ ਭੈਣ ਭਰਾ ਦੋਵੇਂ ਇਹ ਚਿੱਟੀਆਂ ਆਖਾਂਦੇ ਆ ਵੀਰੋ نسل ਕੋਈ ਵੀ ਆ ਬਣਾਉਣ ਵਾਸਤੇ ਬਹੁਤ ਹੀ ਲੰਮਾ ਸਮਾਂ ਲੱਗ ਜਾਂਦਾ ਤੇ ਜੜੇ ਕਿਸੇ ਪ੍ਰਾਣਿਕ ਕਬੂਤਰ ਕੋਈ ਕਿਸੇ ਕੋਲ ਮੁੱਲ ਲੈਣਾ ਹੋਵੇ ਨਾ ਉਹ ਆ ਕੇ ਇਹੀ ਦੇਖੂਗਾ ਕਿ ਬੰਦਾ ਬਾਜੀ ਕਿਹੜਾ ਛੱਡਣ ਲੱਗਾ ਆ ਉਹਦੇ ਬਾਰੇ ਪੁੱਛੂਗਾ ਕਿ ਆ ਕਬੂਤਰ ਦੇ ਦਿਓ ਜਿਹੜਾ ਬਾਜੀ ਛੱਡਣ ਲੱਗੇ ਆ ਬੰਦੇ ਕੋ ਭਾਵੇਂ 500 ਕਬੂਤਰ ਹੋਵੇ ਤੇ ਭਾਵੇਂ 400 ਕਬੂਤਰ ਹੋਵੇ ਪਰ ਉਹ ਉਸੇ ਇੱਕ ਕਬੂਤਰ ਬਾਰੇ ਕਹੂਗਾ ਆ ਕਬੂਤਰ ਦੇ ਦਿਓ ਮੈਨੂੰ ਜਾਂ ਜਿੱਤਿਆ ਹੋਊਗਾ ਜਾਂ ਹਾਰਿਆ ਹੋਊਗਾ ਤੇ ਜਾਂ ਫਿਰ ਉਹ ਬਾਜੀ ਛੱਡਣ ਵਾਲਾ ਹੋਊਗਾ ਹਨਾ ਉਹ ਕਬੂਤਰ ਦੀ ਮੰਗ ਧਰੂਗਾ ਗੱਲ ਇਦਾਂ ਆ ਕਿ ਉਹ ਆਪਣੇ ਖੁੱਡੇ ਦੇ ਵਿੱਚੋਂ 4-500 ਕਬੂਤਰ ਵਿੱਚੋਂ ਇੱਕ ਕਬੂਤਰ ਉੱਡ ਰਿਹਾ ਉਹ ਵਾਲਾ ਉਹਦੇ ਮਾਪੇ ਵੀ ਬੈਠੇ ਹੋਣਗੇ ਤੇ ਭੈਣ ਭਾਈ ਵੀ ਬੈਠੇ ਹੋਣਗੇ ਹਨਾ ਸਾਰੇ ਕਹਿੰਦਾ ਪਾਬਾ ਕਿ ਉਸ ਦੀ ਬਰੀਡ ਖੁੱਡੇ 'ਚ ਬੈਠੀ ਹੋਊਗੀ ਪਰ ਨਹੀਂ ਉਹ ਬੰਦਾ ਕਹੂਗਾ ਕਿ ਮੈਨੂੰ ਉਹੀ ਕਬੂਤਰ ਚਾਹੀਦਾ ਜਿਹੜਾ ਬਾਜੀ ਵਿੱਚ ਛੱਡਣਾ ਤੁਸੀਂ ਜਾਂ ਜਿੱਤੇ ਆ ਠੀਕ ਹੈ ਨਾ ਤੇ ਹਾਂ ਇਹ ਵੀ ਗੱਲ ਹੈਗੀ ਆ ਕਿ ਬੰਦੇ ਨੂੰ ਇਹ ਹੁੰਦਾ ਕਿ ਜਿਹੜਾ ਕਬੂਤਰੋ ਛੱਡਣ ਲੱਗਾ ਇਹ ਚੰਗਾ ਹੀ ਆ ਤੇ ਇਹਦੇ ਵਿੱਚ ਕੋਈ ਧੋਖਾ ਧੜੀ ਨਹੀਂ ਮੇਰੇ ਨਾਲ ਕਰ ਸਕਦਾ ਤੇ ਇਸ ਕਰਕੇ ਮੈਂ ਇਹ ਵਾਲੀ ਚੀਜ਼ ਮੰਗ ਲੈਣਾ ਤੇ ਮੈਨੂੰ ਚੰਗੀ ਮਿਲ ਜਾਊਗੀ ਇਹ ਵੀ ਗੱਲ ਹੈਗੀ ਕਿ ਕਿਤੇ ਨਾ ਕਿਤੇ ਪਰ ਹੁਣ ਮਸਲਾ ਇਹ ਵੀ ਆ ਕਿ ਜੇਕਰ ਉਹ ਚੀਜ਼ ਦੇ ਨੂੰ ਮੰਨ ਵੀ ਜਾਂਦਾ ਉਹ ਪੈਸੇ ਵੱਧ ਮੰਗਦਾ ਉਹ ਬੰਦਾ ਉਹ ਚੀਜ਼ ਤੇ ਤੇ ਜਿਹੜਾ ਲੈਣ ਆਲਾ ਹੁੰਦਾ ਉਹ ਬਾਜੀ ਵਾਲੇ ਕਬੂਤਰ ਤੇ ਵੀ ਓਨੇ ਹੀ ਭਰਨੇ ਚਾਹੁੰਦਾ ਤਾਂ ਨੋਰਮਲ ਕਬੂਤਰ ਤੇ ਵੀ ਓਨੇ ਹੀ ਭਰਨੇ ਚਾਹੁੰਦਾ ਠੀਕ ਹੈ ਜੀ ਜਿੱਥੇ ਆ ਕੇ ਸੌਦਾ ਵਿਗੜ ਜਾਂਦਾ ਤੇ ਸੌਦਾ ਨਹੀਂ ਹੋ ਪੰਦਾ ਕਬੂਤਰਾਂ ਦਾ ਠੀਕ ਹੈ ਨਾ ਬਾਕੀ ਕਰੋ ਸ਼ੌਂਕ ਬਾਕੀ ਪਰ ਪੱਲੇ ਦਾ ਸ਼ੌਂਕ ਕਰਵਾਉਣਾ ਤੁਹਾਨੂੰ ਮੈਂ ਬੱਚਿਆਂ ਦੇ ਤੇ ਮਿਹਨਤ ਆ ਭਰਾਵੋ ਸਾਰੇ ਮਿਹਨਤ ਕਰਿਆ ਕਰੋ ਘਰੇ ਬਣ ਜਾਂਦੇ ਆ ਕਬੂਤਰ ਟਾਈਮ ਲੱਗਦਾ ਆ ਤੇ ਕਿਸੇ ਦੀ ਮਿਹਨਤ ਨੂੰ ਟੇਚ ਨਾ ਜਾਣਿਆ ਕਰੋ ਠੀਕ ਹੈ ਜੀ ਲਓ ਭਰਾਵੋ ਕਰੋ ਸ਼ੌਂਕ ਦੋਵੇਂ ਸਾਈਡ ਹੀ ਟੀ ਰਪਿੰਦੇ ਪਏ ਆ ਇਹ ਜਿਹੜੇ ਆ 14 ਪਰੇ ਹੀ ਨਿਕਲਦੇ ਆ ਪੂਛ ਵਿੱਚ 14 ਹੀ ਪਰ ਹੁੰਦੇ ਆ ਤੇ ਇਹਦੇ ਆ ਚਾਰ ਰਹਿ ਗਏ ਝਾੜਨ ਵਾਲੇ ਹੁਣ ਬਹੁਤੇ ਭ੍ਰਮ ਦਾ ਸਵਾਲ ਹੁੰਦਾ ਆ ਕਿ 14 ਪਰਾਂ ਦੀ ਕੋਈ ਖਾਸੀਤ ਹੁੰਦੀ ਆ ਵੱਧ ਡੋੜਦੇ ਆ ਕਬੂਤਰ ਪ੍ਰਭავਤ तकरीबन तकरीबन ਸਾਰੇ ਹੀ ਉੱਡ ਜਾਂਦੇ ਆ ਬਸ ਖੂਨ ਵਿੱਚ ਉੱਡਣ ਵਾਲਾ ਹੋਣਾ ਚਾਹੀਦਾ ਆ ਇਹ 14 ਚਾਦਾ ਪਰਾਂ ਵਾਲੀਆਂ ਗੱਲਾਂ ਹੀ ਆ ਬਸ ਸੈਟਿੰਗ ਹੋਣੀ ਚਾਹੀਦੀ ਆ ਪੂਛ ਦੀ ਵਧੀਆ ਤਰੀਕੇ ਨਾਲ ਤੇ तकरीबन ਸਾਰੇ ਹੀ ਉੱਡ ਜਾਂਦੇ ਆ ਠੀਕ ਐ ਇਹਦੇ ਨਾਲ ਦੀ ਜਿਹੜੀ ਦੂਸਰੀ ਪੱਠੀ ਆ ਇਸੇ ਝੋਲ ਦੀ ਉਹ ਦਿਖਾਉਣਾ ਤੁਹਾਨੂੰ ਲੋ ਪ੍ਰਭਾਵ ਕਰੋ ਸ਼ੌਂਕ ਇਧਰੋਂ ਅੱਖ ਕਾਲੀ ਐ ਇਹ ਚਿੱਟੀ ਐ ਤੇ ਇਧਰੋਂ ਕਾਲੀ ਐ ਇਹਦੇ ਨਾਲ ਦੀ ਇੱਕ ਚਿੱਟੀਆਂ ਅੱਖਾਂ ਦੀ ਸੀ ਆਪਣੇ ਤੋਂ ਕੱਢੀ ਉਹ ਆਹੀ ਦਿਨਾਂ ਦੇ ਵਿੱਚ ਇਹ ਤੋਂ ਥੋੜੇ ਹੋਰ ਦਿਨ ਠੰਡੇ ਸੀਗੇ ਉਦੋਂ ਮੈਂ ਉਡਾ ਬੈਠਾ ਬੱਚੇ ਹੀ ਸੀਗੇ ਉਹ ਪਹਿਲੀ ਡਾਰੇ ਉਤਰਨ ਨਾ ਤੇ ਉਹਨੂੰ ਲੰਗੜ ਪੈ ਗਿਆ ਉਹ ਕਿਸੇ ਦੇ ਘਰ ਵਿੱਚ ਵੜ ਗਈ ਮਾਦੀ ਉਹ ਮਿਲੀ ਨਹੀਂ ਆਪਾਂ ਨੂੰ ਤੇ ਲੰਮੇ ਸਮੇਂ ਦੀ ਮਿਹਨਤ ਮਗਰੋਂ ਕਬੂਤਰ ਬਣਦੇ ਆ ਬੜੇ ਗਬੌਣੇ ਪੈਂਦੇ ਆ ਠੀਕ ਆ ਜੀ ਤੇ ਰਿਜ਼ਲਟ ਸੋਖਾ ਨਹੀਂ ਲਿਆ ਜਾਂਦਾ ਤੇ ਫੇਰ ਕਿਤੇ ਰੋਕਣ ਵਾਲਾ ਬਣਦਾ ਆ ਬੰਦਾ ਲੋ ਪ੍ਰਭੂ ਅਗਲੇ ਦਾ ਕਰੋ ਸ਼ੌਂਕ ਮੈਂ ਖੁੱਦ ਨੂੰ ਫੜਨ ਲੱਗਾ ਭਲੇ ਖਾ ਖਾ ਗਿਆ ਸੀ ਇੱਕੋ ਜਿਹੀ ਆ ਦੋਵੇਂ ਅਗਲੀ ਪਿਛਲੀ ਝੋਲ ਦੇ ਸਿਰਫ ਇਹਦੀ ਇੱਕ ਅੱਖ ਵਿੱਚ ਤੀਰ ਹੈ ਤੇ ਉਹਦੇ ਦੋਵਾਂ ਵਿੱਚ ਆਹੀ ਪਹਿਚਾਨ ਕਰਕੇ ਤੁਹਾਨੂੰ ਦਿਖਾਉਣ ਲੱਗਾ ਹਾਂ ਇਹ ਤੇ ਖੁਦ ਨੂੰ ਭਲੇ ਖਾ ਲੱਗ ਗਿਆ ਸੀ ਹੁਣ ਇਹਦੇ ਵੀ 14 ਹੀ ਪਾਰਾ ਪੂਛ ਦੇ ਵਿੱਚ ਇਹਦੀ ਇੱਕ ਇੱਕ ਰਹਿ ਗਈ ਹੈ ਝੜਨ ਵਾਲੀ ਕਰੋ ਪੱਲੇ ਦਾ ਸ਼ੌਕ ਅਤੇ ਦੂਜਾ ਪੱਲਾ ਠੀਕ ਹੈ ਜੀ ਪੂਸ਼ ਝਾੜੇ ਵਿੱਚ ਹੀ ਤੇ ਹੁੰਦੀ ਪਈ ਹੈ ਵਿੱਚ ਕਾਫੀ ਪਰ ਕਾਫੀ ਵੱਡੀ ਪੂਸ਼ ਹੈ ਇਹਦੀ ਲਓ ਜੀ ਇਹਦੇ ਨਾਲ ਦੀ ਪੱਠੀ ਦਿਖਾਉਣਾ ਤੁਹਾਨੂੰ ਲਓ ਪ੍ਰਭੂ ਕਰੋ ਮਾਦੀ ਦਾ ਸ਼ੌਂਕ ਇਹਦੇ ਵੀ 14 ਹੀ ਪਾਰਾ ਪੂਸ਼ ਵਿੱਚ ਇੱਕ ਇੱਕ ਕੰਨੀ ਰਹਿ ਗਈ ਇਹਦੀ ਵੀ ਝਾੜਨ ਬਾੜੀ ਆ ਦੂਜੀ ਸਾਈਡ ਦਾ ਪੱਲਾ ਲੋ ਕਰੋ ਪੰਜਿਆਂ ਦਾ ਸ਼ੌਂਕ ਹੁਣ ਅਜੇ ਦੂਜੀ ਨਸਲ ਆ ਉਹ ਵੀ ਆਪਣੇ ਘਰ ਦੀ ਆ ਉਹਦਾ ਵੀ ਸ਼ੌਂਕ ਕਰ ਬੋਨਾ ਤੁਹਾਨੂੰ ਲਓ ਭਰਾਵੋ ਕਰੋ ਜੀ ਮਾਦੀ ਦਾ ਸ਼ੌਂਕ ਕਿੱਟੀਆਂ ਅੱਖਾਂ ਦੀ ਆ ਇਹਦੀ ਵੀ ਇੱਕ ਇੱਕ ਰਹਿ ਗਈ ਝੜਨ ਵਾਲੀ ਲਓ ਜੀ ਪੰਜਾਮੀ ਮੌਜ ਇਹਦੇ ਭਰਾ ਦਾ ਕਰਵੋਨਾ ਸ਼ੌਂਕ ਲੋ ਭਰਾਵੋ ਕਰੋ ਨਰ ਦਾ ਸ਼ੌਂਕ ਜਿਹੜੇ ਕਬੂਤਰ ਨਿਕਲਦੇ ਆ ਤਕਰੀਬਨ ਉਹ ਨਾ ਮੈਲੀ ਅੱਖ ਚ ਨਿਕਲਦੇ ਆ ਕਾਲੀ ਚੁੰਝ ਦੇ ਇਹਦੇ ਨੌਂਦਰਾ ਵੀ ਦਿਖਾਉਣਾ ਤੁਹਾਨੂੰ ਮੈਂ ਤੇ ਇਹ ਥੋੜੀ ਜੀ ਕਾਲੀ ਚੁੰਝ ਵਿੱਚੀ ਕੁਝ ਜ਼ਿਆਦਾ ਕਾਲੀ ਚੁੰਝ ਦੇ ਹੋ ਜਾਂਦੇ ਆ ਤੇ ਇਹ ਮਾਦੀਆਂ ਉਹ ਤਕਰੀਬਨ ਚਿੱਟੀ ਚੁੰਝ ਵਿੱਚ ਨਿਕਲਦੀਆਂ ਆ ਥੋੜੀਆਂ ਤੇ ਇਹ ਬੜਾ ਨਾਰਾ ਮਿੱਟੀ ਰੰਗੀ ਆੱਖਾ ਥੋੜੀ ਇਹਦੀ ਇਹਦਾ ਵੀ ਇੱਕ ਇੱਕੀ ਪਰ ਰਹਿ ਗਿਆ ਪਰਾਂ ਦੀ ਚੜਾਈ ਦੇਖੋ ਜਿੰਨੀਆਂ ਨਸਲਾਂ ਬਣਾਈਆਂ ਤੁਹਾਨੂੰ ਮੈਂ ਸ਼ੋਅ ਕਰਵਾਉਂਗਾ ਸਾਰੇ ਸਾਰੇ ਛੱਡ ਕੇ ਹਰ ਵੀਡੀਓ ਦੇ ਵਿੱਚ ਕਿੰਨੇ ਕਬੂਤਰ ਆਪ ਬਣਾਏ ਆ ਤੇ ਕਿੰਨੀ ਕ ਆਪਣੀ ਮਿਹਨਤ ਲੱਗੀ ਆ ਕਰੋ ਜੀ ਪੰਜੇ ਚੈੱਕ ਨਵੋ ਦੇਖੋ ਇਹਦੇ ਠੀਕ ਆ ਜੀ ਇਹ ਵੀ ਹਲਕੀ ਜੀ ਪਜਾਮੀ ਮੋਜ ਆ ਦੇਖੋ ਲਕੀਰ ਹੀ ਆ ਹਿਸਾਬ ਨਾਲ ਤੇ ਆ ਡੱਕੇ ਛੋਟੇ ਛੋਟੇ ਆ ਵਾਲੇ ਆ ਭਰਾ ਬੱਕ ਕਬੂਤਰ ਜਿਹੜੇ ਰੋਕੇ ਆ ਤੇ ਬਾਕੀ ਦੱਸਿਓ ਵੀਡੀਓ ਕਿਦਾਂ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਓ ਮੇਰੇ ਵੀਰ ਭਰਾ ਧੰਨਵਾਦ ਆ ਸਾਰੇ ਭਰਾਵਾਂ ਦਾ ਸਤਿ ਸ਼੍ਰੀ ਅਕਾਲ ਜੀ